ਜਿਹੜੀ ਪੰਜਾਬ ਦੇ ਵਾਸੀ ਲੈ ਸਕੇ, ਕੋਈ ਬਾਹਰਲਾ ਨਾ ਲੈ ਸਕੇ। ਇੱਥੇ ਤਾਂ ਦੇਖ ਲਿਓ ਤੁਸੀਂ, ਥੋੜ੍ਹੇ ਸਮੇਂ ਬਾਅਦ ਗੁਜਰਾਤ ਤੋਂ, ਐਮਪੀ ਤੋਂ, ਬੰਬੇ ਤੋਂ, ਰਾਜਸਥਾਨ ਤੋਂ ਵੱਡੇ ਵੱਡੇ ਵਪਾਰੀ ਆਉਣਗੇ, ਉਹ ਜ਼ਮੀਨਾਂ ਲੈਣਗੇ। ਜ਼ਮੀਨਾਂ ਲੈ ਕੇ ਮਨਮਰਜ਼ੀ ਦੇ ਨਾਲ ਉਹ 35-35, 30-30 ਹਜ਼ਾਰ ਨੂੰ ਗਜ ਵੇਚਣਗੇ, ਜਿਹੜੀ ਕਿ ਪੰਜਾਬ ਦੇ ਕਿਸਾਨਾਂ ਨੂੰ ਇਹ ਚੀਜ਼ਾਂ ਦੀ ਲੋੜ ਹੀ ਨਹੀਂ ਹੈਗੀ। ਜਦੋਂ ਪੰਜਾਬ ਦੇ ਕਿਸਾਨਾਂ ਦੇ ਕੋਲ ਜ਼ਮੀਨਾਂ ਨਹੀਂ ਰਹਿਣਗੀਆਂ, ਤਾਂ ਜਿਹੜਾ ਕਣਕ, ਝੋਨਾ, ਮੱਕੀ, ਹੋਰ ਜਿਹੜੀਆਂ ਖਾਣ ਵਾਲੀਆਂ ਆਪਾਂ ਚੀਜ਼ਾਂ ਪੈਦਾ ਕਰਦੇ ਹਾਂ, ਉਹ ਕਿੱਥੋਂ ਤਿਆਰ ਹੋਣਗੀਆਂ? 24,000 ਏਕੜ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਜਿਹੜੀ ਜ਼ਮੀਨ ਦਾ ਰਕਬਾ ਇਹ। ਇਹ ਸਰਕਾਰਾਂ ਦੀਆਂ ਨੀਤੀਆਂ ਗਲਤ ਨੇਗੀਆਂ, ਇਹਨਾਂ ਨੂੰ ਕੈਂਸਲ ਕਰਨਾ ਚਾਹੀਦਾ, ਕਿਉਂਕਿ ਸਰਕਾਰ ਨੂੰ ਹੁਣ ਪਤਾ ਵਾ ਵੀ ਜਿਹੜੀ ਪੰਜਾਬ ਦੀ ਜ਼ਮੀਨ ਆ, ਇਹ ਜ਼ਿਆਦਾਤਰ ਤਾਂ ਉਲਟ ਚੱਲਦੀ ਹੈ ਸਰਕਾਰ, ਕਿਉਂਕਿ ਪੰਜਾਬ ਆ ਜਿਹੜਾ, ਇਹ 2-3 ਸਾਲ ਪਹਿਲਾਂ ਜਦੋਂ ਕਾਲੇ ਕਾਨੂੰਨ ਰੱਦ ਕਰਾਉਣ ਲਈ ਇਹਨਾਂ ਨੇ ਧਰਨਾ ਦਿੱਤਾ।